ਅਧਿਆਪਕ ਸਾਥੀਓ, ਅੱਜ ਅਸੀਂ ਇਸ ਪੰਡਾਲ ਦੇ ਵਿੱਚ ਉਹਨਾਂ ਬੇਰੁਜ਼ਗਾਰ ਅਧਿਆਪਕਾਂ ਉੱਪਰ ਸਰਕਾਰ ਵੱਲੋਂ ਲਾਠੀ ਚਾਰਜ ਕੀਤਾ ਗਿਆ, ਉਸ ਦੇ ਵਿਰੋਧ ਦੇ ਵਜੋਂ ਅਸੀਂ ਪੰਜਾਬ ਸਰਕਾਰ ਦਾ, ਸਿੱਖਿਆ ਮੰਤਰੀ ਦਾ ਪੁਤਲਾ ਸਾੜਨ ਦੇ ਲਈ ਇਕੱਤਰ ਹੋਏ ਹਾਂ। ਤੁਸੀਂ ਸਾਰੇ ਸਾਥੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦ ਤੋਂ ਇਹ ਸਰਕਾਰ ਬਣੀ ਹੈ, ਇਹ ਸਿਰਫ ਲਾਰਿਆਂ ਤੋਂ ਸਿਵਾਏ ਹੋਰ ਸਾਰੇ ਵਰਗਾਂ ਨੂੰ ਕੁਝ ਵੀ ਨਹੀਂ ਦੇ ਰਹੀ। ਇਕੱਲਾ ਅਧਿਆਪਕ ਵਰਗ ਹੀ ਨਹੀਂ, ਕਿਸਾਨ, ਮਜ਼ਦੂਰ, ਹੋਰ ਸਾਰੇ ਜਿਹੜੇ ਮਿਹਨਤਕਸ਼ ਲੋਕ ਨੇ, ਉਹ ਸਰਕਾਰ ਦੇ ਕਾਰਗੁਜ਼ਾਰੀ ਤੋਂ ਬਿਲਕੁਲ ਅਸੰਤੁਸ਼ਟ ਹਨ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਸਰਕਾਰ ਸਿਰਫ ਤੇ ਸਿਰਫ ਆਪਣੇ ਪ੍ਰਾਪੇਗੰਡਾ ਜਾਂ ਪ੍ਰਚਾਰ ਤੇ ਇਸ਼ਤਿਹਾਰਾਂ ਨਾਲ ਹੀ ਆਪਣੇ ਆਪ ਨੂੰ ਮੱਲਾਂ ਮਾਰਦੀ ਦਿਖਾਈ ਦੇ ਰਹੀ ਹੈ ਤੇ ਪ੍ਰਚਾਰ ਇਉਂ ਕਰ ਰਹੀ ਹੈ ਜਿਵੇਂ ਉਹ ਬਹੁਤ ਵੱਡੀ ਪ੍ਰਾਪਤੀ ਕਰਕੇ ਲੋਕਾਂ ਨੂੰ ਇਨਸਾਫ ਦੇ ਰਹੀ ਹੈ, ਬਲਕਿ ਕਰ ਇਸ ਤੋਂ ਉਲਟ ਰਹੀ ਹੈ। ਪ੍ਰਚਾਰ ਇਹ ਕੀਤਾ ਜਾਂਦਾ ਹੈ ਕਿ ਅਸੀਂ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਅਧਿਆਪਕਾਂ ਨੂੰ ਜਾਂ ਹੋਰ ਕਰਮਚਾਰੀਆਂ ਨੂੰ ਰੈਗੂਲਰ ਕਰਤਾ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਇਹ ਇਸ਼ਤਿਹਾਰ ਦੇ ਰਹੇ ਨੇ, ਉਹਨਾਂ ਤੇ ਬਹੁਤ ਵੱਡਾ ਖਰਚਾ ਸਰਕਾਰ ਦੇ ਖਜ਼ਾਨੇ ਵਿੱਚੋਂ ਕੀਤਾ ਜਾ ਰਿਹਾ ਹੈ। ਉਹ ਸਰਕਾਰ ਦੇ ਖਜ਼ਾਨੇ ਤੋਂ ਉਹ ਤੁਹਾਡੇ ਵੱਲੋਂ ਦਿੱਤਾ ਗਿਆ ਟੈਕਸ ਹੈ ਜਿਹੜਾ, ਉਹਦੇ ਉੱਤੇ ਹੀ ਇਹ ਸਾਰਾ ਪ੍ਰਚਾਰ ਜਿਹੜੀ ਸਰਕਾਰ ਕਰ ਰਹੀ ਹੈ, ਉਹ ਆਪਣੀ ਜੇਬ ਵਿੱਚੋਂ ਕੁਝ ਨਹੀਂ ਕਰ ਰਹੇ। ਤਾਂ ਸਿੱਧੇ ਰੂਪ 'ਚ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਲੋਕਾਂ ਦਾ ਟੈਕਸ ਦੁਆਰਾ ਕੀਤਾ ਗਿਆ ਇਕੱਠਾ ਕੀਤਾ ਗਿਆ ਧਨ ਆਪਣੀ ਸ਼ੋਸ਼ੇਬਾਜ਼ੀ ਉੱਤੇ ਹੀ ਖਰਚ ਕਰ ਰਹੀ ਹੈ। ਸਾਡੇ ਸਾਥੀ ਜਿਹੜੇ ਅਧਿਆਪਕ ਬੇਰੁਜ਼ਗਾਰ ਨੇ ਉਨਾਹਠ ਚੁਰਾਨਵੇਂ ਵਾਲੇ, ਆਪਣੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਗਏ ਪ੍ਰਦਰਸ਼ਨ ਕਰਨ ਦੇ ਲਈ ਕਿ ਉਹਨਾਂ ਨੂੰ ਆਰਡਰ ਜਾਰੀ ਕੀਤੇ ਜਾਣ। ਉਸ ਤੋਂ ਪਹਿਲਾਂ ਵੀ ਇੱਕ ਭਰਤੀ ਹੈ ਈਟੀਟੀ ਅਧਿਆਪਕਾਂ ਦੀ, ਉਹ ਵੀ ਸਿਰੇ ਨਹੀਂ ਚੜ੍ਹੀ। ਕੁਝ ਕੁ ਅਧਿਆਪਕਾਂ ਨੂੰ ਆਰਡਰ ਦੇ ਦਿੱਤੇ ਜਾਂਦੇ ਆ, ਬਾਕੀਆਂ ਨੂੰ ਛੱਡ ਦਿੱਤਾ ਜਾਂਦਾ ਹੈ। ਇਸ ਕਿਸਮ ਦਾ ਦੂਹਰੇ ਮਾਪਦੰਡ ਆ ਜਿਹੜੇ ਉਹ ਸਰਕਾਰ ਵੱਲੋਂ ਬਣਾਏ ਜਾ ਰਹੇ ਆ ਤਾਂ ਕਿ ਅਧਿਆਪਕਾਂ ਦੇ ਵਿੱਚ ਬੇਚੈਨੀ ਪੈਦਾ ਕੀਤੀ ਜਾ ਸਕੇ, ਉਹਨਾਂ ਵਿੱਚ ਫੁੱਟ ਪਾਈ ਜਾ ਸਕੇ ਤੇ ਉਹ ਆਪਣਾ ਮਨਸੂਬਾ ਜਿਹੜਾ ਸਾਬਤ ਕਰਨ ਦੇ ਵਿੱਚ ਸਰਕਾਰ ਕਾਮਯਾਬ ਹੋ ਵੀ ਰਹੀ ਹੈ। ਤਾਂ ਅਸੀਂ ਇਸ ਤੋਂ ਪਹਿਲਾਂ ਵੀ ਦੇਖਿਆ ਕਿ ਕਾਲਜ ਦੇ ਵਿੱਚ ਜਿਹੜੇ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਸੀ, ਉਹਦੇ ਵਿੱਚੋਂ ਵੀ ਬਹੁਤ ਸਾਰੇ ਅਧਿਆਪਕਾਂ ਨੂੰ ਵਾਂਝੇ ਕਰ ਦਿੱਤਾ ਗਿਆ ਸੀ ਆਰਡਰ ਦੇਣ ਤੋਂ। ਚਾਰ ਸੌ ਅਠਾਈ ਦੇ ਕਰੀਬ ਅਧਿਆਪਕ ਲਗਾਤਾਰ ਲੰਬੇ ਸਮੇਂ ਤੋਂ ਸੈਕਟਰੀਏਟ ਦੇ ਵਿੱਚ ਲੜਦੇ ਰਹੇ, ਧਰਨੇ ਤੇ ਬੈਠੇ ਰਹੇ। ਹੁਣ ਕਿਤੇ ਜਾ ਕੇ ਉਹਨਾਂ ਅਧਿਆਪਕਾਂ ਨੂੰ ਜਿਹੜਾ ਹੈ ਆਰਡਰ ਮਿਲੇ ਨੇ। ਤੋਂ ਸਰਕਾਰ ਦਾ ਅਸੀਂ ਕਾਰਗੁਜ਼ਾਰੀ ਚੰਗੀ ਤਰ੍ਹਾਂ ਦੇਖ ਰਹੇ ਹਾਂ ਕਿ ਸਰਕਾਰ ਆਪਣੇ ਵੱਲੋਂ ਪ੍ਰਚਾਰ ਲੋਕਾਂ ਵਿੱਚ ਇਸ ਤਰ੍ਹਾਂ ਕਰ ਰਹੀ ਹੈ ਕਿ ਬਹੁਤ ਵੱਡਾ ਕਾਰ ਤੇ ਪਰਉਪਕਾਰ ਕਰ ਰਹੀ ਹੈ, ਬਲਕਿ ਲੋਕਾਂ ਨੂੰ ਗੁੰਮਰਾਹ ਵੀ ਕਰ ਰਹੇ ਨਾਲੋਂ ਨਾਲ, ਤੇ ਸਰਕਾਰੀ ਖਜ਼ਾਨੇ ਲੁੱਟ ਵੀ ਜਿਹੜੀ ਉਹਨੇ ਬਹੁਤ ਪਿਛਲੀਆਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਕਰ ਰੱਖੀ ਹੈ। ਸੋ ਸਾਥੀਓ, ਅਸੀਂ ਉਹਨਾਂ ਸਾਰੇ ਅਧਿਆਪਕ ਵਰਗ ਦੇ ਨਾਲ ਆ ਜਿਨ੍ਹਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਹੈ। ਅਸੀਂ ਵੀ ਬੜਾ ਤਸ਼ੱਦਦ ਸਹਿਆ। ਅਸੀਂ ਪਹਿਲਾਂ ਰੁਜ਼ਗਾਰ ਲੈਣ ਵੇਲੇ ਤਸ਼ੱਦਦ ਸਹਿੰਦੇ ਹਾਂ, ਉਸ ਤੋਂ ਬਾਅਦ ਆਪਣੀਆਂ ਮੰਗਾਂ ਬਣਾਉਣ ਲਈ। ਸੋ ਤੁਸੀਂ ਹਜੇ ਸ਼ੁਰੂਆਤੀ ਦੌਰ ਦੇ ਵਿੱਚ ਆਰਡਰ ਲੈਣ ਦੇ ਲਈ ਆਪਣੇ ਉੱਪਰ ਡਾਂਗਾਂ ਜਿਹੜੀਆਂ ਉਹ ਖਾ ਰਹੇ ਹੋ। ਤੁਸੀਂ ਸਾਡੇ ਨਾਲ ਵੀ ਵੱਧ ਪੀੜਤ ਹੋ ਤੇ ਇਸ ਦੇ ਲਈ ਤੁਹਾਨੂੰ ਬਹੁਤ ਵੱਡਾ ਸੰਘਰਸ਼ ਵੀ ਕਰਨਾ ਪੈਣਾ। ਸਾਰੀਆਂ ਜਥੇਬੰਦੀਆਂ, ਸਾਰੀਆਂ ਧਿਰਾਂ ਤੁਹਾਡੇ ਨਾਲ ਨੇ, ਕਿਉਂਕਿ ਸਰਕਾਰਾਂ ਦਾ ਇਹ ਦਸਤੂਰ ਹੀ ਬਣ ਗਿਆ ਕਿ ਹੁਣ ਲੋਕਾਂ ਨੂੰ ਇਨਸਾਫ ਦੇਣ ਦੇ ਵਿੱਚ ਲਮਕਾਓ ਕਰੋ ਤੇ ਉਹਨਾਂ ਨੂੰ ਇਨਸਾਫ ਦੇਣ ਦੇ ਵਿੱਚ ਜਿਹੜਾ ਲਮਕਾ ਕੇ ਰੱਖੋ ਤੇ ਉਹ ਆਪਣੇ ਆਪ ਹੀ ਆਪਣੀਆਂ ਮੰਗਾਂ ਤੋਂ ਪਿੱਛੇ ਹਟ ਜਾਣਗੇ। ਪਰ ਇਹ ਪੰਜਾਬ ਦੇ ਲੋਕ ਹੈ, ਇਹ ਆਪਣੀਆਂ ਮੰਗਾਂ, ਜਿਵੇਂ ਉਹ ਫੋਟੋ ਵਿੱਚ ਦਿਖਾਇਆ ਗਿਆ ਪੁਲਿਸ ਵਾਲਾ ਗੋਡਾ ਧਰੀ ਬੈਠਾ ਹੈ, ਤਾਂ ਇਸ ਤਰ੍ਹਾਂ ਹੀ ਸਾਨੂੰ ਸਰਕਾਰ ਦੇ ਜਿਹੜਾ ਹੈ ਗੋਡਾ ਰੱਖਣਾ ਪਵੇਗਾ ਧੌਣ ਤੇ, ਤਾਂ ਹੀ ਆਪਣੀਆਂ ਮੰਗਾਂ, ਆਪਣੇ ਹੱਕ ਲੈ ਸਕਾਂਗੇ। ਇਹ ਪੰਜਾਬ ਦੇ ਲੋਕ ਇਹ ਸਰਕਾਰ ਨੂੰ ਆਉਣ ਵਾਲੇ ਦੋ ਸਾਲਾਂ ਵਿੱਚ ਦੱਸ ਦੇਣਗੇ ਇਹਨਾਂ ਦੀ ਕਾਰਗੁਜ਼ਾਰੀ ਕੀ ਹੈ। ਇਸ ਤੋਂ ਕਹਿੰਦੇ ਆ ਕਿ ਪਿਛਲੀਆਂ ਨੂੰ ਚੰਗਾ ਕਹਾਤਾ, ਇਹ ਉਹਨਾਂ ਵਰਗੇ ਹੀ ਸਾਬਤ ਹੋਣਗੇ, ਬਲਕਿ ਉਹਨਾਂ ਤੋਂ ਵੱਧ ਕੇ ਆਪਣੀ ਜਿਹੜੀ ਕਾਰਗੁਜ਼ਾਰੀ ਦੇ ਪਿੱਛੋਂ ਨਿਪਟਣ ਦੇ ਵਿੱਚ ਸਾਡੇ ਲੋਕਾਂ ਦੇ ਨਾਲ ਜਿਸ ਤਰ੍ਹਾਂ ਦਸਤੂਰ ਕਰ ਰਿਹਾ, ਇਹਨਾਂ ਨੂੰ ਲੋਕ ਲਾਂਭੇ ਕਰ ਦੇਣਗੇ। ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਸਾਰੇ ਜਥੇਬੰਦੀ ਡੀਟੀਐਫ ਨਾਲ ਸਾਡੀਆਂ ਆਪਣਾ ਟੀਚਰ ਯੂਨੀਅਨ ਈਟੀਟੀ ਵੱਲੋਂ ਔਰ ਕੰਪਿਊਟਰ ਅਧਿਆਪਕ ਯੂਨੀਅਨ ਵੱਲੋਂ, ਹੋਰ ਜਿਹੜੀਆਂ ਸਾਡੀਆਂ ਜਮਹੂਰੀ ਜਥੇਬੰਦੀਆਂ, ਉਹ ਤੁਹਾਡੇ ਨਾਲ ਨੇ, ਤੁਹਾਡੇ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਨਗੇ। ਤੁਸੀਂ ਆਪਣੀ ਜੰਗ ਜਾਰੀ ਰੱਖੋ, ਇਸ ਦੀ ਦੇ ਵਿੱਚ ਤੁਹਾਡੀ ਭਲਾਈ ਹੋਵੇਗੀ, ਪ੍ਰਾਪਤੀ।